ਜਾਈਏ ਅਸੀਂ?
ਨਾ, ਚਾਹ ਪੀਓ, ਰੋਟੀ ਪਾਣੀ ਖਾਓ, ਰਾਤ ਨੂੰ ਰਹੋ।
ਹਾਏ ਹਾਏ।
ਜਾਣਾ ਕਾਹਤੇ ਹੈ?
ਲਓ ਜੀ, ਬੇਬੇ ਪਿਆਰੀ ਕਹਿੰਦੇ ਰਾਤ ਵੀ ਰਹੋ, ਰੋਟੀ ਪਾਣੀ ਖਾਓ, ਜਾਣਾ ਕਾਹਤੇ ਹੈ। ਆਲਮਪੁਰ ਪਿੰਡ ਹੈ ਜੀ, ਰੋਪੜ ਦੇ ਬਿਲਕੁਲ ਨਾਲ, ਸਤਲੁਜ ਦਰਿਆ ਦੇ ਕੰਢੇ ਤੇ। ਮਾਤਾ ਰਾਮ ਪਿਆਰੀ ਲਗਭਗ 100 ਸਾਲ ਦੀ ਉਮਰ ਹੋ ਚੱਲੀ ਹੈ। ਮੈਂ ਕਿਹਾ ਮੱਥਾ ਟੇਕਦਾ ਮੈਂ।
ਅੱਛਾ ਜੀ, ਮਹਾਰਾਜ ਤੰਦਰੁਸਤੀਆਂ ਬਖਸ਼ਾ ਤੁਹਾਨੂੰ, ਰਿਜ਼ਕ ਪਾਣੀ ਦੇਵਾ ਮਹਾਰਾਜ।
ਤੁਸੀਂ ਮੇਰੀ ਮਾਂ ਵਰਗੇ ਲੱਗਦੇ ਹੋ।
ਅੱਛਾ ਜੀ। ਤੁਹਾਨੂੰ ਰਾਤੀ ਬਾਬਾ ਜੀ ਵੀ ਕਹਿੰਦੇ ਤੇ ਕੰਨਿਓ ਸਰਥਲੀ ਵਾਲੇ।
ਅੱਛਾ।
ਉਹ ਹੀ ਕਹਿੰਦੇ ਤੇ ਮੇਰੀ ਮਾਤਾ ਵਰਗੀ ਆ।
ਮੈਂ ਕਹਿੰਦਾ ਸਾਰਿਆਂ ਦੀ ਮਾਂ ਇਹੋ ਜਿਹੀ ਹੁੰਦੀ ਹੈ। ਹੈਂ? ਜਿਹੜੀ ਪਿਆਰ ਨਾਲ ਬੁਲਾਵੇ, ਜਿਹੜੀ ਪਿਆਰ ਨਾਲ ਬੁਲਾਵੇ, ਸਿਰ ਤੇ ਹੱਥ ਫੇਰੇ।
ਹਾਂ ਜੀ। ਹਾਂ ਜੀ।
ਹੈਂ?
ਠੀਕ ਹੈ।
ਹੋਰ ਸਿਹਤ ਹੁਣ ਠੀਕ ਹੈ? ਸਿਹਤ?
ਸਿਹਤ ਠੀਕ ਰਹਿੰਦੀ ਹੈ, ਬਸ ਢਿੱਲੇ ਜਿਹੇ ਰਹਿ ਹੋ ਜਾਂਦੇ ਵਿੱਚ ਨੂੰ।
ਨਾਲੇ ਕਹਿੰਦੇ ਘੁੰਮ ਕੇ ਆਏ, ਚੱਕਰ ਮਾਰ ਕੇ ਆਏ।
ਹਾਂ, ਘੁੰਮ ਆਈ ਮੈਂ, ਉਹ ਰਾਜ ਦੇ ਜਿਹੜੇ ਰੋਪੜ ਤੇ ਮੁੰਡਾ ਰਹਿੰਦੇ ਆ ਇੱਥਾ ਦੋਏ।
ਅੱਛਾ।
ਰਾਜ ਉਰੀ। ਬਿੱਟੂ ਹੈ, ਰਾਜ ਹੈ, ਦੋਏ ਭਾਈ ਆ। ਉਹ ਉੱਧਰ ਉਹਨਾਂ ਕੋਲ ਘੁੰਮ ਆਈਦਾ, ਬੈਠ ਆਈਦਾ। ਮੇਰੇ ਦੋ ਕਾਕੇ ਤੇ ਦੋਏ ਪੂਰੇ ਹੋ ਕੇ ਗਏ।
ਅੱਛਾ।
ਹਾਂ, ਆ ਮੇਰੀ ਗੁੱਡੀ ਆ, ਇਹ ਫਿਰ ਮੈਂ ਇਹਨੂੰ ਲਿਆਈ ਆਪਣੀ ਸੇਵਾ ਖਾਤਰ।
ਅੱਛਾ। ਹਾਂ। ਤੇ ਉਹ ਰਾਜ ਵੱਲ ਗਏ ਜਦ ਤੁਸੀਂ, ਉਹ ਸਾਰਿਆਂ ਨੇ ਦੇਖਿਆ ਤੁਹਾਨੂੰ, ਮੈਂ ਜਿਹਨੂੰ ਪੁੱਛਦਾ ਤਾਂ ਕਹਿੰਦਾ ਹੁਣੇ ਇੱਥੇ ਫਿਰਦੀ ਤੀ ਮਾਤਾ।
ਹਾਂ ਜੀ। ਅੱਛਾ।
ਕੌਣ ਕੌਣ ਮਿਲਿਆ ਤਾ?
ਹੈਂ?
ਕੌਣ ਕੌਣ ਮਿਲਿਆ ਤਾ?
ਉਹ ਤਾਂ ਇੱਕ ਰਾਜ ਤਾਂ, ਬਿੱਟੂ ਵੀ ਤਾ।
ਬਿੱਟੂ ਮਿਲਿਆ?
ਹਾਂ, ਬਿੱਟੂ ਵੀ ਤਾ।
ਅੱਛਾ।
ਹਾਂ।
ਆ ਖਾ ਲਓ ਜਿਹੜਾ ਖਾ ਰਹੇ ਤੇ ਸੇਬ।
ਬਸ ਖਾ ਲਿਆ ਇੱਕ ਆ।
ਖਾ ਲਓ, ਖਾ ਲਓ।
ਕੋਈ ਨਾ,
ਖਾ ਲਓ, ਖਾ ਲਓ, ਕੋਈ ਨਹੀਂ।
ਆ ਤੁਸੀਂ ਇਹਨੂੰ ਫੋਟੋ ਲੈ ਜਾਣੀ ਤਾਂ।
ਹਾਂ, ਦੇਖੋ।
ਕੋਈ ਨਾ, ਕੋਈ ਨਾ, ਤਾਰ ਲਓ। ਕੋ ਫੋਟੋ ਤਾਰ ਕਾ ਕੋ ਬਣ।
ਤੁਹਾਡੀ ਤਬੀਅਤ ਠੀਕ ਹੋ ਗਈ?
ਹਾਂ ਜੀ।
ਗੱਲਾਂ ਕਰਨ ਨਾਲ ਤੁਹਾਡੀ ਤਬੀਅਤ ਠੀਕ ਹੋ ਗਈ, ਮੈਂ ਕਿਹਾ, ਹੈਨਾ?
ਕੰਨਾਂ ਤੇ ਉੱਚੇ ਸੁਣਦਾ।
ਜਦੋਂ ਹੱਸਦੇ ਹੋ, ਬੜੇ ਸੋਹਣੇ ਲੱਗਦੇ ਹੋ।
ਅੱਛਾ।
ਹਾਂ।
ਚਲੋ ਠੀਕ ਹੈ।
ਇਹ ਮੇਰਾ ਵੱਡਾ ਭਰਾ ਹੈ।
ਹੈਂ ਜੀ?
ਇਹ ਬੜਾ ਭਰਾ ਹੈ ਮੇਰਾ।
ਅੱਛਾ, ਅੱਛਾ। ਮਹਾਰਾਜ ਰਾਜੀ ਰੱਖਾ ਵਾ।
ਤੁਹਾਡੇ ਮਾਂ-ਬਾਪ ਕਿੱਥੇ ਰਹਿੰਦੇ ਤੇ ਪਿਓਕੇ ਘਰ ਕਿਹੜਾ ਤੇ ਤੁਹਾਡਾ ਪੇਕਾ?
ਪੇਕੇ ਮੇਰੇ ਲਾਲਪੁਰ ਬੜਵਾ।
ਉਧਰ ਲਾਲਪੁਰ ਬੜਵੇ?
ਹਾਂ, ਲਾਲਪੁਰ ਬੜਵਾ ਆ।
ਹਾਂ।
ਤੁਹਾਡੀ ਮਾਤਾ ਦਾ ਕਿਆ ਨਾਂ ਸੀ?
ਹੈਂ ਜੀ?
ਤੁਹਾਡੀ ਮਾਤਾ ਦਾ ਕੀ ਨਾਂ ਸੀ?
ਅੱਕੀ ਤਾ।
ਅੱਕੀ।
ਹਾਂ, ਅੱਕੀ ਤਾ ਮੇਰੀ ਮਾਤਾ ਦਾ ਨਾਂ।
ਬਹੁਤ ਸੋਹਣੀ ਤੀ।
ਹਾਂ, ਤਕੜੇ ਤੇ ਸੋਹਣੇ।
ਪਿਆਰ ਕਰਦੇ ਤੇ ਬਹੁਤ?
ਹੈਂ ਜੀ?
ਪਿਆਰ ਬਹੁਤ ਕਰਦੇ ਤੇ ਤੁਹਾਨੂੰ?
ਮੈਂ ਤਾਂ ਹੁਣ ਤਾਈਂ ਨੂੰ ਰੋਂਦੀ ਆਪਣੀ ਮਾਂ ਨੂੰ। ਹਾਂ, ਹੁਣ ਤਾਈਂ ਨੂੰ ਰੋਂਦੀ ਹਾਂ। ਹਾਂ, ਮੈਂ ਜਾ ਕੇ ਉਹਦੇ ਨਾਲੇ ਸੌਂਦੀ ਤੀ ਉਰੇ ਤੇ।
ਅੱਛਾ।
ਉਹਨੂੰ ਛੱਡੇ ਨਹੀਂ ਤੀ ਕਰਦੀ ਹੈਗੀ। ਜਦ ਤੇ ਮੇਰੀ ਸੰਭਲ ਸੋਝੀ ਹੋਈ ਹੈ ਨਾ, ਜਦ ਤੇ ਫਿਰ ਮੈਂ ਬਹੁਤ ਬੜੀ ਹੋ ਕੇ ਹਟ ਗਈ ਹੈ। ਹਾਂ, ਨਾਲ ਪੈਣੇ ਤੇ ਆਪਣੇ ਕੋਲ ਵੀ ਬੱਚੇ ਹੋ ਕੇ।
ਚੇਤੇ ਆ ਗਈ ਮਾਂ?
ਹੈਂ ਜੀ?
ਅੱਜ ਮਾਂ ਚੇਤੇ ਆ ਗਈ?
ਹਾਂ, ਮਾਂ ਚੇਤਾ ਆਉਂਦੀ ਹੈ। ਮਾਂ ਚੇਤਾ ਆਉਂਦੀ ਹੈ।
ਤੁਹਾਨੂੰ ਕਿਆ ਕਹਿ ਕੇ ਹਾਕ ਮਾਰਦੀ ਤੀ?
ਹੈਂ ਜੀ?
ਤੁਹਾਨੂੰ ਕਿਆ ਕਹਿ ਕੇ ਬੁਲਾਉਂਦੀ ਤੀ ਉਹ?
ਨਾਂ ਲੈ ਕੇ ਬੁਲਾਇਆ ਹਾਂ।
ਕਿੱਕਣ? ਕਿੱਕਣ, ਦੱਸੋ, ਦੱਸੋ।
ਪਿਆਰੀ ਕਹਿ ਕੇ ਬੁਲਾਣਾ।
ਪਿਆਰੀ।
ਹਾਂ ਜੀ, ਰਾਮ ਪਿਆਰੀ।
ਤੁਹਾਡਾ ਨਾਮ ਰਾਮ ਪਿਆਰੀ ਹੈ?
ਹਾਂ ਜੀ, ਰਾਮ ਪਿਆਰੀ ਹੈ ਸਾਡਾ।
ਮੇਰੀ ਦਾਦੀ ਦਾ ਨਾਮ ਵੀ ਰਾਮ ਪਿਆਰੀ ਤਾ। ਤੇ ਤੁਹਾਡੇ ਜਿਹੜੇ ਡੈਡੀ?
ਮੰਗਤੂ।
ਮੰਗਤੂ।
ਹਾਂ।
ਅੱਕੀ।
ਹਾਂ।
ਤੇ ਮੰਗਤੂ।
ਹਾਂ ਜੀ।
ਸਾਨੂੰ ਕਿਸੇ ਨੇ ਕਿਹਾ ਵੀ ਪਿਆਰੀ ਬੇਬੇ ਹੈ ਇੱਥੇ ਪਿੰਡ 'ਚ।
ਅੱਛਾ।
ਵੀ ਜਾਓ ਉਹਨਾਂ ਕੋਲ। ਮੈਂ ਕਿਹਾ ਵੀ ਉਰੇ ਕਿਹਾ, ਹਾਂ, ਕਿਸੇ ਨੇ ਕਿਹਾ।
ਉਰਾ ਕਿਹਾ?
ਆਲਮਪੁਰ 'ਚ ਵੜੇ ਨਾ ਆਪਾਂ ਪਿੰਡ 'ਚ, ਤਾਂ ਕਿਸੇ ਨੂੰ ਪੁੱਛਿਆ ਮੈਂ, ਕੋਈ ਮਾਤਾ ਹੈ ਪਿੰਡ 'ਚ?
ਹਾਂ।
ਕਹਿੰਦੇ ਪਿਆਰੀ।
ਹਾਂ।
ਉਹਨਾਂ ਨੇ ਪਿਆਰੀ ਦਾ ਨਾਂ ਲਿਆ।
ਹਾਂ ਜੀ।
ਮੈਂ ਕਿਹਾ ਪਿਆਰੀ ਮਾਤਾ ਕੋਲ ਤਾਂ ਜਾਣਾ ਫਿਰ।
ਹਾਂ ਜੀ।
ਅੱਛਾ, ਮਾਤਾ ਬਹੁਤ ਪਿਆਰ ਕਰਦੀ ਤੀ ਅੱਕੀ।
ਇੱਥੇ ਤੇ ਚਲੇ ਜਾਣਾ।
ਇੱਥੇ ਤੇ ਕਿਆ ਲੈ ਜਾਣਾ?
ਖਾਲੀ ਆਏ, ਖਾਲੀ ਚਲੇ ਜਾਣਾ। ਇੱਕ ਬੰਦੇ ਨੂੰ ਤਮਾ ਆ ਵੀ ਮੈਂ ਆਹ ਵੀ ਬਣਾ ਲਵਾਂ, ਆਹ ਵੀ ਬਣਾ ਲਵਾਂ, ਤਮਾ ਆ। ਹੁਣ ਆਹ ਹੇਠ ਹੇਠ ਲਾ ਤੇ ਆਹ ਉੱਪਰ ਛੱਤਾਂ ਤੇ ਕਿੰਨੀਆਂ ਭੈੜੀਆਂ ਪਈਆਂ।
ਨਹੀਂ, ਠੀਕ ਹੈ।
ਹਾਂ।
ਠੀਕ ਹੈ।
ਨਹੀਂ, ਨਹੀਂ, ਆਉਣੀ ਦੇ ਉੱਪਰ ਕੱਪੜਾ ਲਵਾਉਂਗੀ। ਇਹਨੂੰ 13 ਸਾਲ ਦੀ ਸੀ ਮੈਂ।
ਹੱਲਿਆਂ ਨੂੰ 13 ਸਾਲ ਦੇ ਤੇ?
ਹਾਂ, ਜਦ ਪਾਕਿਸਤਾਨ ਬਣਿਆ।
ਪੂਰੇ ਉਡਾਰ ਤੇ ਜਦ?
ਹਾਂ, 13 ਸਾਲ ਦੀ ਸੀ, ਸ਼ਾਦੀ ਹੋ ਗਈ ਵੀ ਤੇ।
ਅੱਛਾ।
ਜਾਂ ਛੋਟੇ ਛੋਟੇ ਨੇ ਵਿਆਹ ਦਿੰਦੇ ਤੇ। ਫਿਰ ਪੰਜਵੇਂ ਸਾਲ ਮਾ, ਤੀਏ ਸਾਲ ਮਾ, ਫਿਰ 7 ਸਾਲ ਮਾ, ਫਿਰ ਭੇਜੇ ਕਰਦੇ ਤੇ।
ਅੱਛਾ।
ਹਾਂ।
ਮਕਲਾਵਾ ਹੋ ਗਿਆ ਤਾਂ ਜਦ?
ਹਾਂ, ਮਕਲਾਵਾ ਹੁੰਦਾ ਤਾ। ਤਰੋਂਦਾ ਫਿਰ।
ਅੱਛਾ।
ਮਕਲਾਵਾ ਵੀ ਹੁੰਦਾ ਤਾ, ਤਰੌਜਾ ਵੀ ਹੁੰਦਾ ਤਾ।
ਤਰੌਜਾ? ਉਹ ਕਿਆ ਹੁੰਦਾ?
ਜਦ ਦੂਈ ਵਾਰ ਆਉਣਾ।
ਅੱਛਾ, ਦੂਈ ਵਾਰ ਜਦ ਆਉਣਾ।
ਹਾਂ।
ਉਹ ਕਿੰਨੇ ਦਿਨਾਂ ਬਾਅਦ ਜਾਂਦੇ ਤੇ ਦੂਈ ਵਾਰ?
ਹੁਣ ਤਾਂ ਮਟਿਆਰਾਂ ਕਰਕੇ ਵਿਆਹੁੰਦੇ ਆ। ਲੋਹੜੀ ਤੇ ਆਈ ਵੀ, ਕਰੂਆਂ ਤੇ ਇੱਕ ਮਹੀਨਾ ਪਹਿਲਾਂ ਆਈ ਤੀ, ਦੂਸਰੀ ਵਾਰ।
ਸਾਰਾ ਕੁਛ ਚੇਤੇ ਹੈ?
ਹਾਂ ਜੀ।
ਚੇਤੇ ਹੈ ਸਾਰਾ ਕੁਛ ਤੁਹਾਨੂੰ?
ਹਾਂ, ਚੇਤਾ ਹੈ ਸਾਰਾ ਕੁਛ।
ਸਾਰਿਆਂ ਨੇ ਦੇਖਣੀ ਹੈ ਲੋਕਾਂ ਨੇ।
ਹਾਂ ਜੀ।
ਇਹ ਲੋਕ ਦੇਖਣਗੇ, ਦੂਰ ਦੂਰ ਤੱਕ ਜਾਊਗੀ ਫੋਟੋ ਤੁਹਾਡੀ।
ਅੱਛਾ ਜੀ।
ਅਮਰੀਕਾ, ਇੰਗਲੈਂਡ, ਕਲਕੱਤੇ।
ਅੱਛਾ।
ਬੰਬੇ।
ਉੱਥੇ ਜਾਊਂਗੀ।
ਉੱਥੇ ਜਾਊਗੇ।
ਹਾਂ, ਫਿਰ ਮੈਨੂੰ ਭੇਜੂਗੇ ਵੀ ਕੁਛ।
ਓਏ ਹੋਏ ਹੋਏ, ਕਿਆ ਪਤਾ ਕੁਛ ਭੇਜ ਦੇਵੇ ਕੋਈ। ਹਾਂਜੀ, ਸਰ੍ਹੋਂ ਦਾ ਸਾਗ
ਬਣਾਉਂਦੇ ਤੇ ਖਾਂਦੇ ਤੇ।
ਤੁਸੀਂ ਬਣਾਉਂਦੇ ਤੇ?
ਹਾਂ ਜੀ।
ਤੁਸੀਂ ਬਣਾਉਂਦੇ ਤੇ?
ਅਸੀਂ ਵਾ ਹੋਰ ਬੱਚਿਆਂ ਨੂੰ ਖਿਲਾਣੀ ਰੋਟੀ ਮੈਂ ਹੀ ਬਣਾਣੀ, ਹੋਰ ਕੌਣ ਬਣਾਉਂਦਾ ਤਾ?
ਨਾ, ਸਾਗ ਦੇ ਵਿੱਚ ਜਿਹੜਾ ਉਹ ਪਾਉਂਦੇ ਤੇ ਉੱਪਰ ਤੇ ਉਹ ਮੱਕੀ ਦਾ ਆਟਾ।
ਹਾਂ ਜੀ, ਘੋਟਣੇ।
ਘੋਟਣੇ ਨੂੰ।
ਹਾਂ।
ਉਹਦੇ ਨਾਲ ਕਿਆ ਹੁੰਦਾ ਤਾ?
ਮੱਕੀ ਦੇ ਆਟੇ ਦਾ।
ਹਾਂਜੀ।
ਵਧੀਆ ਬਣਦਾ ਤਾ।
ਵਧੀਆ ਬਣਦਾ ਤਾ।
ਹਾਂ।
ਕਾਹਦੇ ਪਰ ਚੀਰਦੇ ਤੇ?
ਦਾਤੀਆਂ ਨਾਲ।
ਦਾਤੀਆਂ ਨਾਲ ਚੀਰਨਾ।
ਹਾਂ, ਪਾਥੀਆਂ, ਦਾਤੀਆਂ, ਇਹ ਦਾਤੜੇ।
ਦਾਤੜੇ ਤੇ।
ਹਾਂ।
ਉਹ ਪੈਰ ਮਾ ਫਸਾ ਕੇ।
ਹਾਂ, ਉਹ ਪੈਰ ਵਿੱਚ ਦੱਬ ਕਾ ਚੀਰ ਲੈਣਾ ਤੇ।
ਵਿੱਚ ਪਾਉਣਾ ਕਿਆ ਕਿਆ?
ਲਸਣ ਆਦਾ, ਮਸਾਲੇ ਉਹ ਪਾਣੇ, ਲਸਣ ਆਦੇ, ਨੂਣ, ਮਿਰਚ, ਮਸਾਲੇ।
ਹੋਰ ਕਿਆ ਕੁਛ ਪੈਂਦਾ ਤਾ ਵਿੱਚ ਸਾਗ ਦੇ ਨਾਲ? ਬਾਥੂ ਪੈਂਦਾ ਤਾ?
ਬਾਥੂ ਤੇ ਨਾਲੇ ਪਾ ਦੀਦਾ ਚੀਰ ਕਾ।
ਹੋਰ ਕਿਆ ਕੁਛ ਪਾਉਂਦੇ ਤੇ?
ਬਾ ਹੋਰ ਕਿਆ ਪਾਉਣਾ?
ਉਹ ਜਿਹੜੀ ਚਲਾਈ ਹੁੰਦੀ ਤੀ, ਚਲਾਈ?
ਚਲਾਈ ਵੀ ਨਾਲੇ ਪੈਂਦੀ ਆ।
ਪੈਂਦੀ ਹੈ?
ਨਾਲੇ ਚੀਰ ਕਾ ਪਾਈ ਦੀ।
ਫਿਰ ਉਹਨੂੰ ਘੋਟਣਾ, ਫਿਰ ਘੋਟ ਕੇ ਬਣਾ ਲੈਣਾ। ਫਿਰ ਉਹਦੇ ਵਿੱਚ ਉੱਪਰ ਕਿਆ ਪਾਉਣਾ?
ਮੱਖਣੀ।
ਚੰਗੀ ਬੜੀ।
ਮੱਖਣੀ ਤੱਤਾ ਕਰੇ ਬਕੇ ਨਾ ਮੱਖਣੀ ਹੋਵੇ, ਤਾਜ਼ੀ ਮੱਖਣੀ ਪਾਣੀ, ਬਾਸੀ ਨਹੀਂ ਪਾਣੀ।
ਅੱਛਾ, ਤਾਜ਼ੀ ਪਾਣੀ।
ਫਿਰ ਲੱਸੀ ਦਾ ਗਲਾਸ ਭਰਨਾ, ਮੱਕੀ ਦੀ ਰੋਟੀ।
ਹਾਂ, ਹਾਂ, ਹਾਂ। ਜਾਈਏ ਅਸੀਂ?
ਨਾ, ਚਾਹ ਪੀਓ, ਰੋਟੀ ਪਾਣੀ ਖਾਓ, ਰਾਤ ਨੂੰ ਰਹੋ।
ਹਾਏ ਹਾਏ।
ਜਾਣਾ ਕਾਹਤੇ ਹੈ?
ਲਓ ਜੀ, ਬੇਬੇ ਪਿਆਰੀ ਕਹਿੰਦੇ ਰਾਤ ਵੀ ਰਹੋ, ਰੋਟੀ ਪਾਣੀ ਖਾਓ, ਜਾਣਾ ਕਾਹਤੇ ਹੈ? ਆਲਮਪੁਰ ਪਿੰਡ ਹੈ ਜੀ, ਰੋਪੜ ਦੇ ਬਿਲਕੁਲ ਨਾਲ, ਸਤਲੁਜ ਦਰਿਆ ਦੇ ਕੰਢੇ ਤੇ। ਮਾਤਾ ਰਾਮ ਪਿਆਰੀ ਲਗਭਗ 100 ਸਾਲ ਦੀ ਉਮਰ ਹੋ ਚੱਲੀ ਹੈ ਔਰ ਕਿੰਨੀਆਂ ਵਧੀਆ ਗੱਲਾਂ ਹੋਈਆਂ, ਨਜ਼ਾਰਾ ਆ ਗਿਆ। ਤੁਸੀਂ ਜ਼ਰੂਰ ਕਮੈਂਟ ਕਰਿਓ, ਆਪਣੀ ਦਾਦੀ ਦਾ, ਨਾਨੀ ਦਾ, ਆਪਣੀ ਮਾਤਾ ਦਾ ਨਾਂ ਵੀ ਲਿਖਿਆ ਕਰੋ ਕਮੈਂਟ ਵਿੱਚ।
ਸਾਨੂੰ ਵੀ ਦਿਖਾ ਦਿਓ ਕਿੰਨੇ ਕਾ।
ਬਹੁਤ ਹੈ।
ਮਾਤਾ ਕਹਿੰਦੀ ਸਾਨੂੰ ਦਿਖਾਓ ਕਿੰਨੇ ਕੁ ਹੈ। ਹੁਣ ਤੁਸੀਂ ਕਮੈਂਟਾਂ ਵਿੱਚ ਝੜੀ ਲਾਉਣੀ ਹੈ, ਅਸੀਂ ਦੁਬਾਰੇ ਆਏਂਗੇ ਤੁਹਾਨੂੰ ਦੱਸਣ।
ਬਹੁਤ ਮੇਰੀਆਂ ਗੱਲਾਂ ਸੁਣ ਰਹੇ ਹੋਰ ਹੋਰ ਦੀਆਂ ਵੀ ਸੁਣਾਈਆਂ।
ਸੁਣ ਰਹੇ ਹੈ। ਬੜੀਆਂ ਦੀਆਂ, ਹੋਰਾਂ ਦੀਆਂ ਵੀ ਸੁਣਾਈਆਂ, ਪਰ ਤੁਹਾਡੀਆਂ ਗੱਲਾਂ ਬਹੁਤ ਸੋਹਣੀਆਂ ਲੱਗਣੀਆਂ ਸਾਰਿਆਂ ਨੂੰ। ਲਓ ਜੀ, ਕਿਸ ਤਰ੍ਹਾਂ ਦਾ ਲੱਗਾ ਵੀਡੀਓ? ਦਿਲ ਨਹੀਂ ਕਰਦਾ ਮਾਤਾ ਜੀ ਤੋਂ ਗੱਲਾਂ ਬਾਤਾਂ ਬੰਦ ਕਰਕੇ ਉੱਠੀਏ, ਤੇ ਫਿਰ ਕਿਸੇ ਹੋਰ ਬਲੌਗ ਦੇ ਵਿੱਚ ਦੁਬਾਰਾ ਤੋਂ ਸਾਂਝ ਪਾਵਾਂਗੇ। ਪਿੰਡ ਆਲਮਪੁਰ ਰੋਪੜ ਤੋਂ ਮੈਂ ਰਾਜੇਸ਼ ਚੋਪੜਾ, Balle Balle Films & Records ਤੋਂ। ਜ਼ਰੂਰ ਕਮੈਂਟ ਕਰਿਓ, ਸ਼ੇਅਰ ਵੀ ਕਰਿਓ ਵੀਡੀਓ ਨੂੰ।